ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਲੱਗੇ ਹਾਂ ਜੀ ਸੂਟ ਦੀ ਕਟਾਈ ਕਰਨ ਲਾਈਨਿੰਗ ਲਗਾ ਕੇ। ਦੇਖੋ, ਸੂਟ ਦੇ ਘੇਰੇ ਤੇ ਬਾਰਡਰ ਬਣਿਆ ਆ, ਸਾਈਡ ਤੇ ਬਾਹਾਂ ਤੇ ਆ ਬਾਰਡਰ, ਬੈਕ ਤੇ ਬਾਰਡਰ ਬਣਿਆ ਹੋਇਆ ਆ। ਜਿਹੜੇ ਬਾਰਡਰ ਵੀ ਆ ਜੀ, ਇਹ ਸਾਡੇ ਕੋਲ ਬਿਲਕੁਲ ਬਰਾਬਰ ਨਹੀਂ ਜਾ ਰਹੇ, ਥੋੜੇ ਸਿੱਧੇ ਨਹੀਂ ਹੈਗੇ। ਹਾਂਜੀ, ਹੁਣ ਦੇਖਿਓ ਤੁਸੀਂ ਆਪਾਂ ਇਹਨਾਂ ਦੀ ਕਟਾਈ ਕਿੱਦਾਂ ਕਰਨੀ ਆ। 21 ਬਰੈਸਟ ਆ ਸਾਡੇ ਕੋਲ, 18 ਕਮਰ ਆ ਜੀ, 22 ਹਿੱਪ ਆ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਦੀ ਕਟਾਈ ਕਰਨੀ ਆ। 2 ਮੀਟਰ ਸਾਡੇ ਕੋਲ ਲਾਈਨਿੰਗ ਆ। ਇਸ ਤਰੀਕੇ ਨਾਲ ਤੁਸੀਂ ਫੋਲਡ ਕਰ ਲੈਣਾ ਲਾਈਨਿੰਗ ਨੂੰ। ਸੂਟ ਦਾ ਘੇਰਾ ਸਾਡੇ ਕੋਲ ਹੈਗਾ ਜੀ 22 ਇੰਚ, ਹਿੱਪ ਹੈਗੀ 22 ਇੰਚ ਤਿਆਰ, ਪਾਈਪਿੰਗ ਲੱਗਣੀ ਆ। ਹਿੱਪ ਦੇ ਹਿਸਾਬ ਨਾਲ ਲਾਈਨਿੰਗ ਦੀ ਕਟਾਈ ਕਰਨੀ ਆ ਆਪਾਂ। ਜੇ ਪਾਈਪਿੰਗ ਲਾਣੀ ਆ, 4 ਇੰਚ ਐਕਸਟਰਾ ਕੱਟਣਾ ਆ। ਪਹਿਲਾਂ ਆਪਾਂ ਕੰਨੀ ਦੀ ਕਟਾਈ ਕਰ ਦੇਣੀ, ਕਟਿੰਗ ਕਰਕੇ ਕੱਪੜਾ ਕੱਢ ਦੇਣਾ ਕੰਨੀ ਦਾ, ਕਿਉਂ ਕੰਨੀ ਖਿੱਚ ਪਾਉਂਦੀ ਰਹਿੰਦੀ ਆ ਫਿਰ ਸਿਲਾਈ ਟਾਈਮ। ਕੰਨੀ ਦੀ ਕਟਾਈ ਆਪਾਂ ਕਰ ਦਿੱਤੀ। ਹੁਣ ਸਾਡੇ ਕੋਲ ਹਿੱਪ ਹੈਗੀ ਆ ਜੀ 22 ਇੰਚ। 22 ਤੇ ਨਿਸ਼ਾਨ ਲਗਾ ਕੇ ਆਪਾਂ 4 ਇੰਚ ਐਕਸਟਰਾ ਰੱਖਣਾ ਆ। 26 ਇੰਚ ਬਣ ਗਿਆ ਸਾਡੇ ਕੋਲ। 26 ਇੰਚ ਆਪਾਂ ਕਟਾਈ ਕਰਨੀ ਲਾਈਨਿੰਗ ਦੀ।
ਹਾਂਜੀ, ਹੁਣ ਜਿਹੜੀ ਬੰਦ ਸਾਈਡ ਆ ਉਹਦੀ ਵੀ ਕਟਿੰਗ ਕਰ ਲਵਾਂਗੇ ਆਪਾਂ। ਪਹਿਲਾਂ ਆਪਾਂ ਨੀਚੇ ਇਦਾਂ ਫੋਲਡ ਕਰ ਲੈਣਾ ਲਾਈਨਿੰਗ ਨੂੰ। ਫਿਰ ਆਪਾਂ ਦੂਜੇ ਪੱਲੇ ਨੂੰ ਲਾਈਨਿੰਗ ਨੂੰ ਫੋਲਡ ਕਰ ਲਿਆ। ਜੀ, ਲਾਈਨਿੰਗ ਦੀ ਲੰਬਾਈ ਸਾਡੇ ਕੋਲ ਹੈਗੀ ਹੈ ਜੀ 38.5 ਇੰਚ। 40 ਇੰਚ ਕਮੀਜ਼ ਸਾਡੇ ਕੋਲ ਤਿਆਰ ਆ। ਹਾਂਜੀ, ਆਪਾਂ 1.5 ਇੰਚ ਉੱਚੀ ਰੱਖੀ ਆ ਲਾਈਨਿੰਗ ਜੀ। ਬਰੈਸਟ ਸਾਡੇ ਕੋਲ ਹੈਗੀ ਆ 21 ਇੰਚ। ਹਾਂਜੀ, ਅਸੀਂ ਤੀਰਾ ਰੱਖਣਾ ਜੀ 14 ਇੰਚ। 14 ਦਾ ਅੱਧ ਸਾਡੇ ਕੋਲ ਹੋ ਗਿਆ 7 ਇੰਚ। 21 ਬਰੈਸਟ ਨੂੰ ਆਪਾਂ 14 ਇੰਚ ਤੀਰਾ ਰੱਖਣਾ ਜੀ। ਆਪਾਂ 14 ਤੇ ਨਿਸ਼ਾਨ ਲਗਾ ਲਿਆ। ਹਾਂਜੀ, ਨੀਚੇ ਨੂੰ ਆਪਾਂ ਮੋਢਾ ਰੱਖਣਾ ਜੀ 7 ਇੰਚ। 7 ਤੇ ਨਿਸ਼ਾਨ ਲਗਾ ਲਿਆ। ਪਹਿਲਾਂ ਆਪਾਂ ਮੋਢੇ ਦਾ ਨਿਸ਼ਾਨ ਇਸ ਤਰੀਕੇ ਨਾਲ ਲਗਾਵਾਂਗੇ, ਫਿਰ ਆਪਾਂ ਸਿੱਧਾ ਨਿਸ਼ਾਨ ਲਗਾਉਣਾ ਜੀ।
ਪਲੇਟ ਆਪਾਂ ਰੱਖਣੇ ਜੀ 12 ਇੰਚ ਤੇ। 12 ਇੰਚ ਤੇ ਆਪਾਂ ਪਲੇਟ ਰੱਖ ਲਏ। ਪਲੇਟ ਲੰਬਾ ਰੱਖਣਾ ਆਪਾਂ 8 ਇੰਚ। ਹਾਂਜੀ, ਜੇ ਤੁਸੀਂ ਜ਼ਿਆਦਾ ਫਿਟਿੰਗ ਕਰਨੀ ਆ ਤਾਂ 8 ਇੰਚ ਲੰਬਾ ਪਲੇਟ ਰੱਖੋ ਜੀ, ਕਿਉਂਕਿ ਬੈਕ ਤੋਂ ਵੀ ਫਿਰ ਜਿਹੜੇ ਬੈਕ ਦਾ ਕੱਪੜਾ ਫੋਲਦਾ ਰਹਿੰਦਾ ਆ, ਉਹ ਨਹੀਂ ਫੋਲਦਾ ਹੈਗਾ, ਫਿਟਿੰਗ ਵਧੀਆ ਆਉਂਦੀ ਆ। ਹਾਂਜੀ, ਪਲੇਟ ਦਾ ਅੱਧ ਆਪਾਂ ਰੱਖਾਂਗੇ ਜੀ 4 ਇੰਚ। ਤਿੰਨਾਂ ਪਲੇਟਾਂ ਦੇ ਆਪਾਂ ਸਿੱਧੇ ਨਿਸ਼ਾਨ ਲਗਾ ਲੈਣੇ। ਹਾਂਜੀ, ਪਲੇਟ ਦਾ ਜਿਹੜਾ ਤੁਸੀਂ ਗੈਪ ਰੱਖਣਾ ਆ 3.5 ਇੰਚ ਤੇ, ਇੱਥੋਂ ਆਪਾਂ 3.5 ਇੰਚ ਤੇ ਰੱਖਾਂਗੇ ਜੀ। ਹੁਣ ਆਪਾਂ ਪਹਿਲਾਂ ਜੀ ਬਰੈਸਟ ਰੱਖਣੀ ਆ। ਬਰੈਸਟ ਸਾਡੇ ਕੋਲ ਹੈਗੀ ਆ 21 ਇੰਚ, 21 ਦਾ ਅੱਧ ਸਾਡੇ ਕੋਲ ਹੋ ਗਿਆ 10.5 ਇੰਚ। 10.5 ਤੇ ਆਪਾਂ ਨਿਸ਼ਾਨ ਲਗਾ ਲਿਆ। ਜਿਹੜੀ ਆਪਾਂ ਫਰੰਟ ਦੀ ਗੋਲਾਈ ਪਾਣੀ ਆ ਜੀ 1 ਇੰਚ ਤੇ, ਬੈਕ ਦੀ ਆਪਾਂ ਪਾਣੀ ਆ 2 ਇੰਚ ਤੇ। ਇੱਥੋਂ ਆਪਾਂ ਜਿਹੜੀ ਗੋਲਾਈ ਕਰਨੀ ਆ ਉੱਪਰੋਂ, ਉਹ ਆਪਾਂ ਲਾ ਲੈਣਾ ਜੀ 3.5 ਤੇ ਨਿਸ਼ਾਨ। 3.5 ਤੇ ਨਿਸ਼ਾਨ ਲਗਾ ਕੇ ਤੁਸੀਂ ਜਿੱਥੇ ਆਪਾਂ 1 ਇੰਚ ਲਗਾਇਆ ਨਿਸ਼ਾਨ, ਉੱਥੋਂ ਗੋਲਾਈ ਘੁਮਾ ਲੈਣੀ ਜੀ ਮੋਢੇ ਦੀ। ਬੈਕ ਦੀ ਗੋਲਾਈ ਆਪਾਂ ਉੱਪਰੋਂ ਹੀ ਘੁਮਾਣੀ ਆ, ਇੱਥੋਂ ਉੱਪਰ ਤੋਂ ਹੀ ਬੈਕ ਦੀ ਗੋਲਾਈ ਲੈਣੀ ਆ ਜੀ, ਨੀਚੇ ਤੋਂ ਨਹੀਂ ਪਾਣੀ ਹੈਗੀ, ਫੇਰ ਖਿੱਚ ਪੈਣ ਲੱਗ ਪੈਂਦੀ ਗਲੇ ਨੂੰ। ਹਾਂਜੀ, ਇੱਥੋਂ ਆਪਾਂ ਅੱਧਾ ਅੱਧਾ ਇੰਚ ਤੇ ਤੀਰੇ ਦਾ ਨਿਸ਼ਾਨ ਲਾਵਾਂਗੇ। ਅੱਧਾ ਅੱਧਾ ਇੰਚ ਤੇ ਜਿਹੜੀ ਕਟਾਈ ਪਾਣੀ ਆ, ਉਹ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਲੈਣਾ। ਅੱਧਾ ਇੰਚ ਆਪਾਂ ਇੱਥੋਂ ਨੀਚੇ ਨੂੰ ਤੀਰਾ ਰੱਖਣਾ ਆ। ਹਾਂਜੀ, ਹੁਣ ਤੁਸੀਂ ਦੇਖੋ ਜਿਹੜਾ ਸਾਡਾ ਕਮਰ ਤੋਂ ਪਲੇਟ ਆਣਾ ਆ, ਉਹਦਾ ਆਪਾਂ ਗੈਪ ਰੱਖਣਾ ਜੀ 1.5 ਇੰਚ ਤੇ। 1.5 ਇੰਚ ਤੇ ਨਿਸ਼ਾਨ ਲਗਾਵਾਂਗੇ। ਜਿਹੜਾ ਸਾਡਾ ਮੋਢੇ ਤੋਂ ਪਲੇਟ ਆਣਾ ਆ, ਉਹਦਾ ਆਪਾਂ ਨਿਸ਼ਾਨ ਲਾਵਾਂਗੇ ਜੀ 3 ਇੰਚ ਤੇ। 3 ਤੇ ਵੀ ਰੱਖ ਸਕਦੇ ਆ ਤੁਸੀਂ, 2.5 ਇੰਚ ਤੇ ਵੀ ਰੱਖ ਸਕਦੇ ਆ। ਇਹਦਾ ਆਪਾਂ ਨਿਸ਼ਾਨ ਲਗਾ ਲਿਆ 3 ਇੰਚ ਤੇ। ਪਹਿਲਾਂ ਆਪਾਂ ਕਮਰ ਵਾਲੇ ਪਲੇਟ ਦਾ ਨਿਸ਼ਾਨ ਲਾਣਾ ਜੀ, ਕਿਉਂਕਿ ਜੇ ਤੁਸੀਂ ਦੇਖੋ ਇੱਥੇ ਸਾਡੀ 9 ਇੰਚ ਆਇਆ ਪਲੇਟ ਦਾ ਸੈਂਟਰ, ਆਪਾਂ ਇੱਥੋਂ ਨਹੀਂ ਰੱਖਣਾ ਜੀ, ਆਪਾਂ ਰੱਖਾਂਗੇ ਕਮਰ ਦਾ ਪਲੇਟ 7.5 ਤੋਂ। ਜੇ ਪੂਰੀ ਫਿਟਿੰਗ ਵਾਲਾ ਸੂਟ ਪਾਣਾ ਤਾਂ ਤੁਸੀਂ 7.5 ਤੇ ਨਿਸ਼ਾਨ ਲਗਾ ਲੈਣਾ, ਇੱਥੋਂ ਨਹੀਂ ਜੀ ਲਾਣਾ ਜਿਹੜਾ ਸਾਡਾ ਪਲੇਟ ਦਾ ਸੈਂਟਰ ਆ। ਜਿਨ੍ਹਾਂ ਨੇ ਘੱਟ ਫਿਟਿੰਗ ਪਾਣੀ ਉਹ ਇੱਥੋਂ ਆਪਣਾ ਪਲੇਟ ਦਾ ਨਿਸ਼ਾਨ ਲਗਾਉਣ, ਜਿਨ੍ਹਾਂ ਨੇ ਜ਼ਿਆਦਾ ਫਿਟਿੰਗ ਵਾਲਾ ਸੂਟ ਪਾਣਾ ਉਹ ਆਪਣਾ ਪਲੇਟ ਜਿਹੜਾ ਆ 7.5 ਤੇ ਜਾਂ 7 ਤੇ ਨਿਸ਼ਾਨ ਲਗਾ ਕੇ ਦੇਖੋ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾਉਣ ਜੀ।
ਹਾਂਜੀ, ਹੁਣ ਜਿਹੜਾ ਆਪਾਂ ਮੋਢੇ ਤੋਂ ਪਲੇਟ ਦਾ ਨਿਸ਼ਾਨ ਲਗਾਉਣ ਲੱਗੇ, ਇਹ ਨੀਚੇ ਵਾਲੇ ਪਲੇਟ ਤੋਂ ਥੋੜਾ ਜਿਹਾ ਅੱਗੇ ਨੂੰ ਰੱਖਣਾ, ਬਿਲਕੁਲ ਇਹਦੇ ਨਾਲ ਬਰਾਬਰ ਨਹੀਂ ਰੱਖਣਾ ਜੀ, ਕਿਉਂਕਿ ਫਿਰ ਜਦੋਂ ਪਲੇਟ ਪਾਉਂਦੇ ਆ ਆਪਾਂ, ਪਲੇਟਾਂ ਨੂੰ ਵਲ ਪੈਣ ਲੱਗ ਪੈਂਦੇ। ਇਹ ਤੁਸੀਂ ਨਿਸ਼ਾਨ ਇਸ ਤਰੀਕੇ ਨਾਲ ਲਗਾਉਣਾ ਜੀ, ਐਦਾਂ। ਹਾਂਜੀ, ਕਾਜ ਸਾਡੇ ਕੋਲ ਹੈਗੇ ਆ ਜੀ 15 ਇੰਚ ਤਿਆਰ, ਆਪਾਂ ਲਾਵਾਂਗੇ 15.5 ਤੇ ਨਿਸ਼ਾਨ। ਹਿੱਪ ਸਾਡੇ ਕੋਲ ਹੈਗੀ ਆ ਜੀ 22 ਇੰਚ ਤਿਆਰ, 22 ਦਾ ਅੱਧਾ ਆਪਾਂ ਲਾਣਾ ਆ ਜੀ 11 ਇੰਚ ਤੇ, 11 ਤੇ ਨਿਸ਼ਾਨ ਲਗਾ ਤਾ। ਕਮਰ ਦਾ ਨਿਸ਼ਾਨ ਨਹੀਂ ਲਗਾਉਣਾ। ਕਮਰ ਤੇ ਜਦੋਂ ਅਸੀਂ ਦੇਖੋ ਪਲੇਟ ਪਾ ਲੈਣੇ, ਪਹਿਲਾਂ ਆਪਾਂ ਤੁਹਾਨੂੰ ਨਿਸ਼ਾਨ ਲਾ ਕੇ ਦੱਸਦੇ ਹਾਂ ਜੀ। ਆਪਾਂ ਬਰੈਸਟ ਤੋਂ ਨਿਸ਼ਾਨ ਸਿੱਧਾ ਲਗਾਉਣਾ ਹਿੱਪ ਤੱਕ, ਸਿੱਧਾ ਹਿੱਪ ਤੱਕ ਨਿਸ਼ਾਨ ਲਗਾ ਲਿਆ। ਹੁਣ ਆਪਾਂ ਨਿਸ਼ਾਨ ਲਗਾਉਣਾ ਜੀ ਹਿੱਪ ਤੋਂ ਕਮਰ ਤੱਕ। ਹੁਣ ਦੇਖੋ, ਜਦੋਂ ਤੁਸੀਂ ਪਲੇਟ ਪਾਣੇ ਆ, ਸਾਡਾ ਪਲੇਟਾਂ ਦੇ ਵਿੱਚ ਕੱਪੜਾ ਆ ਜਾਣਾ, ਐਦਾਂ ਸਾਡੇ ਪਲੇਟ ਪੈਣੇ ਆ ਜੀ। ਫਿਰ ਸਾਡੀ ਜਿਹੜੀ ਕਮਰ ਆ ਆਪਣੇ ਆਪ ਇਸ ਨਿਸ਼ਾਨ ਦੇ ਉੱਪਰ ਆ ਜਾਂਦੀ ਹੈ ਜੀ। ਸਾਡੀ 18 ਇੰਚ ਕਮਰ ਰਹਿ ਜਾਣੀ, ਪਲੇਟਾਂ ਦੇ ਵਿੱਚ ਇਸ ਤਰੀਕੇ ਨਾਲ ਕੱਪੜਾ ਆ ਜਾਣਾ। ਫਿਰ ਇਹ ਜਿਹੜਾ ਨਿਸ਼ਾਨ ਹੈ ਇੱਥੇ ਆਪਣੀ ਸਿਲਾਈ ਆ ਜੂਗੀ ਫਿਟਿੰਗ ਦੀ। ਹਾਂਜੀ, ਹੁਣ ਤੁਸੀਂ ਦੇਖੋ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਗਾਣੇ ਆ ਜੀ। ਹਾਂਜੀ, ਹੁਣ ਲੱਗੇ ਆ ਜੀ ਅਸੀਂ ਕਟਾਈ ਕਰਨ। ਪਹਿਲਾਂ ਆਪਾਂ ਬੈਕ ਮੋਢੇ ਦੀ ਕਟਾਈ ਕਰ ਦੇਣੀ ਆ, ਫਰੰਟ ਦੀ ਆਪਾਂ ਕਮੀਜ਼ ਦੇ ਉੱਪਰ ਰੱਖ ਕੇ ਕਰਾਂਗੇ। ਹਾਂਜੀ, ਇੱਥੇ ਆਪਾਂ ਦੇਖੋ 2 ਇੰਚ ਐਕਸਟਰਾ ਰੱਖਿਆ ਆ, ਕਿਉਂਕਿ ਸਾਡੀ ਪਾਈਪਿੰਗ ਲੱਗਣੀ ਆ। ਜੇ ਨਾ ਦੀ ਫਿਰ ਆਪਾਂ 1.5 ਰੱਖਣਾ ਸੀਗਾ ਜੀ। ਹਾਂਜੀ, ਹੁਣ ਆਹ ਦੇਖੋ ਸਾਡਾ ਕਮੀਜ਼ ਆ ਜੀ, ਕਮੀਜ਼ ਤੇ ਬਾਰਡਰ ਆ। ਹੁਣ ਦੇਖਣਾ ਆਪਾਂ ਇਹਨਾਂ ਨੂੰ ਬਿਲਕੁਲ ਸਿੱਧੇ ਰੱਖਣਾ ਆ, ਕਿਉਂਕਿ ਬਾਰਡਰ ਜਿਹੜੇ ਸਾਡੇ ਬਰਾਬਰ ਨਹੀਂ ਦਿੱਤੇ ਹੁੰਦੇ ਜੀ।
ਹਾਂਜੀ, ਪਹਿਲਾਂ ਆਪਾਂ ਦੇਖਣੀ ਆ ਸੂਟ ਦੀ ਲੈਂਥ ਜੀ। 40 ਇੰਚ ਆਪਾਂ ਤਿਆਰ ਰੱਖਣਾ ਆ। ਸੂਟ ਦੇ ਨੀਚੇ ਕੱਪੜਾ ਫੋਲਡ ਕਰਨ ਨੂੰ ਨਹੀਂ ਦਿੱਤਾ, ਆਪਾਂ ਕੱਪੜਾ ਲਗਾਉਣਾ ਆ। ਆ ਦੇਖੋ ਤੁਸੀਂ, ਪਾਈਪਿੰਗ ਲੱਗੀ ਹੋਈ ਆ ਲੈਸ ਸਾਡੇ ਕੋਲ, ਇਹਦੇ ਨੀਚੇ ਕੱਪੜਾ ਰੱਖ ਕੇ ਆਪਾਂ ਘੇਰੇ ਨੂੰ ਫੋਲਡ ਕਰਨ ਲਈ ਲਗਾ ਲੈਣਾ। 40 ਇੰਚ ਤਿਆਰ ਕਮੀਜ਼ ਆ ਸਾਡੇ ਕੋਲ, ਆਪਾਂ ਜੀ 40.5 ਰੱਖਣਾ। ਆਪਣੀ ਦੂਸਰੀ ਸਾਈਡ ਤੇ ਬਾਂਹ ਵੀ ਆ, ਆਪਾਂ ਉਹ ਵੀ ਦੇਖਣੀ ਆ। ਦੋਨਾਂ ਘੇਰਿਆਂ ਨੂੰ ਜੋੜ ਪੈਣੇ ਆ ਜੀ, ਕਿਉਂਕਿ ਬਾਰਡਰ ਵਾਲੇ ਸੂਟ ਜਿਹੜੇ ਹੁੰਦੇ ਆ, ਇਹਨਾਂ ਦੇ ਨੀਚੇ ਕੱਪੜਾ ਨਹੀਂ ਦਿੱਤਾ ਹੁੰਦਾ, ਜੋੜ ਪੈਂਦੇ ਹੀ ਪੈਂਦੇ ਆ। ਤਾਂ ਜਿਹੜੇ ਸਾਡੇ ਬਾਰਡਰ ਆ ਉਹ ਬਰਾਬਰ ਆਉਂਦੇ ਆ। ਪਹਿਲਾਂ ਆਪਾਂ ਕਰਦੇ ਆਂ ਜੀ ਫਰੰਟ ਦੀ ਕਟਾਈ। ਆ ਦੇਖੋ ਤੁਸੀਂ, ਆਪਾਂ ਹੁਣ ਫਰੰਟ ਨੂੰ ਇੱਥੇ ਤੱਕ ਸਾਡੇ ਕੋਲ ਘੇਰਾ ਦਿੱਤਾ ਆ, ਆਪਾਂ ਇੱਥੇ ਤੱਕ ਫੋਲਡ ਕਰ ਲੈਣਾ। ਬਿਲਕੁਲ ਬਰਾਬਰ ਰੱਖਣਾ ਜੀ ਤੁਸੀਂ। ਜੇ ਘੇਰਾ ਨੀਚੇ ਤੋਂ ਤੁਹਾਡਾ ਦੇਖੋ ਤੁਸੀਂ 14 ਆ, ਆਪਾਂ ਜਿੱਥੇ ਤੱਕ ਸਾਡੀ ਲੰਬਾਈ ਬਣਦੀ ਆਪਾਂ ਉੱਥੇ ਤੱਕ ਇੰਨਾ ਹੀ ਰੱਖਣਾ ਜੀ, 14 ਹੀ ਰੱਖਣਾ ਆ। ਕਿਉਂਕਿ ਜੇ ਆਪਾਂ ਘੱਟ ਵੱਧ ਰੱਖ ਲਿਆ ਤਾਂ ਘੇਰਾ ਘੁੰਮਣ ਲੱਗ ਪੈਂਦਾ ਹੁੰਦਾ ਸੂਟ ਦਾ। ਇਸ ਲਈ ਜਿੱਥੇ ਤੱਕ ਲੰਬਾਈ ਆ ਉੱਥੇ ਤੱਕ, ਜੇ ਨੀਚੇ ਤੋਂ 14 ਘੇਰਾ ਤਾਂ ਧੁਰ ਤੱਕ 14 ਹੀ ਰੱਖ ਕੇ ਤੁਸੀਂ ਕਟਾਈ ਕਰਨੀ ਆ। ਹਾਂਜੀ, ਹੁਣ ਆਪਾਂ ਲਾਵਾਂਗੇ ਜੀ ਲੰਬਾਈ ਤੇ ਨਿਸ਼ਾਨ। ਹਾਂਜੀ, ਆਪਾਂ ਲਾ ਲਿਆ ਜੀ 4.5 ਤੇ। 40.5 ਤੇ ਨਿਸ਼ਾਨ ਲਗਾ ਕੇ ਜਿੰਨੀ ਤੁਸੀਂ ਸੂਟ ਦੀ ਲੈਂਥ ਰੱਖਣੀ ਆ ਜੀ, ਉੱਥੇ ਆਪਾਂ ਨਿਸ਼ਾਨ ਲਗਾ ਲਿਆ। ਨੀਚੇ ਸਾਡੇ ਕੋਲ ਘੇਰਾ ਥੋੜਾ ਫੋਲਡ ਕੀਤਾ ਹੋਇਆ, ਨੀਚੇ ਕੱਪੜਾ ਲਗਾ ਕੇ ਫਿਰ ਆਪਾਂ ਦੇਖੋ ਲਾਈਨਿੰਗ ਰੱਖ ਲਈ। ਜਦੋਂ ਤੁਸੀਂ ਲਾਈਨਿੰਗ ਰੱਖਣੀ ਆ, ਲਾਈਨਿੰਗ ਜੀ ਅੱਧਾ ਅੱਧਾ ਇੰਚ ਅੱਗੇ ਨੂੰ ਰੱਖਣੀ ਤਾਂ ਜੋ ਬਾਹਰਲੇ ਘੇਰੇ ਤੇ ਵਲ ਨਾ ਪੈਣ। ਆ ਦੇਖੋ ਤੁਸੀਂ, ਸੂਟ ਤੋਂ ਅੱਧਾ ਅੱਧਾ ਇੰਚ ਲਾਈਨਿੰਗ ਅੱਗੇ ਰੱਖ ਲਈ। ਜਦੋਂ ਆਪਾਂ ਲਾਈਨਿੰਗ ਜੋੜਨੀ ਆ ਫਿਰ ਬਾਹਰ ਕੋਈ ਵਲ ਨਹੀਂ ਪੈਂਦਾ, ਜੋੜਨ ਵਿੱਚ ਬਹੁਤ ਵਧੀਆ ਆਸਾਨੀ ਨਾਲ ਜੁੜਦੀ ਆ। ਹੁਣ ਆਪਾਂ ਫਰੰਟ ਮੋਢੇ ਦੀ ਕਟਾਈ ਹੁਣ ਕਰਨੀ ਹੈ ਜੀ ਇਹਦੀ ਲਾਈਨਿੰਗ ਦੀ ਨਾਲ।
ਫਰੰਟ ਪੱਲੇ ਦੀ ਕਟਾਈ ਆਪਾਂ ਕਰ ਲਈ ਜੀ। ਹਾਂਜੀ, ਹੁਣ ਕਰਦੇ ਆ ਆਪਾਂ ਬੈਕ ਦੀ ਕਟਾਈ। ਆ ਸਾਈਡ ਤੋਂ ਸਾਡੇ ਕੋਲ ਬਾਹਾਂ ਦਾ ਕੱਪੜਾ ਬਚ ਗਿਆ ਜੀ। ਹਾਂਜੀ, ਆ ਬੈਕ ਦੇਖੋ ਤੁਸੀਂ ਘੇਰਾ ਜੀ, ਆ ਦੇਖੋ ਇੱਥੋਂ ਕਿੰਨਾ ਟੇਢਾ ਦਿੱਤਾ ਹੋਇਆ ਆ ਤੇ ਆ ਸਾਡੇ ਕੋਲ ਸਿੱਧਾ ਆ। ਹੁਣ ਅਸੀਂ ਇਹਨੂੰ ਪਰ ਬਰਾਬਰ ਰੱਖਣਾ, ਬਿਲਕੁਲ ਇਸ ਤਰੀਕੇ ਨਾਲ ਹੀ ਰੱਖਣਾ ਤੁਸੀਂ, ਕਿਉਂਕਿ ਜਿਹੜਾ ਵੱਧ ਘੱਟ ਆ ਜੀ ਉਹ ਨੀਚੇ ਨੂੰ ਕਰਨਾ ਪੈਣਾ ਆ, ਨਹੀਂ ਤਾਂ ਸਾਰਾ ਸੂਟ ਘੁੰਮਣ ਲੱਗ ਪੈਣਾ ਕਾਜਾਂ ਤੋਂ। ਇਹ ਥੋੜਾ ਜਿਹਾ ਸਾਡਾ ਇਸ ਤਰੀਕੇ ਨਾਲ ਉੱਪਰ ਨੂੰ ਆਊਗਾ, ਜੋੜ ਪੈ ਕੇ ਇਹ ਸਿੱਧਾ ਹੋ ਜਾਣਾ। ਆਪਾਂ ਇੱਥੋਂ ਹੀ ਲੈਣੀ ਜੀ ਲੰਬਾਈ ਇਹਦੀ, ਨੀਚੇ ਜੋੜ ਪੈਣਾ ਇਹਨੂੰ ਵੀ, ਫਰੰਟ ਨੂੰ ਵੀ ਜੋੜ ਪੈਣਾ, ਬੈਕ ਨੂੰ ਵੀ ਜੋੜ ਪੈਣਾ। ਘੇਰੇ ਸਾਡੇ ਤਾਂ ਫੋਲਡ ਹੋਣੇ ਆ, ਕਿਉਂਕਿ ਫਰੰਟ ਤੇ ਬੈਕ ਦਾ ਜਿਹੜਾ ਪ੍ਰਿੰਟ ਆ ਉਹ ਆਪਾਂ ਸੇਮ ਸੇਮ ਰੱਖਣਾ ਆ ਜੀ। ਹਾਂਜੀ, ਹੁਣ ਇਹ ਵੀ ਆਪਾਂ 40.5 ਜੀ ਲੰਬਾਈ ਰੱਖ ਲੈਣੀ। 40 ਸਾਡੇ ਕੋਲ ਤਿਆਰ ਆ, ਆਪਾਂ ਨਿਸ਼ਾਨ ਲਗਾ ਲਿਆ 40.5 ਤੇ। ਦੇਖੋ ਇਸ ਤਰੀਕੇ ਨਾਲ ਆਪਾਂ ਇਹ ਵੀ ਅੱਧਾ ਅੱਧਾ ਇੰਚ ਅੱਗੇ ਨੂੰ ਲਾਈਨਿੰਗ ਰੱਖਣੀ ਆ। ਹਾਂਜੀ, ਹੁਣ ਦੇਖੋ ਕਟਿੰਗ ਵੀ ਕਰ ਲਈ ਜੀ। ਹਾਂਜੀ, ਆ ਦੇਖੋ ਘੇਰਿਆਂ ਦੇ ਜਿਹੜੇ ਪ੍ਰਿੰਟ ਆ ਉਹ ਉੱਚੇ ਨੀਵੇਂ ਦਿੱਤੇ, ਪਰ ਆਪਾਂ ਬਿਲਕੁਲ ਕੱਪੜਾ ਬਰਾਬਰ ਰੱਖਣਾ। ਫਿਰ ਜਦੋਂ ਆਪਾਂ ਜੋੜ ਪਾਣਾ ਹੈ ਉਹ ਆਪਾਂ ਬਰਾਬਰ ਜੋੜ ਪਾਣਾ। ਫਿਰ ਜਦੋਂ ਆਪਾਂ ਜੋੜ ਪਾਣਾ ਹੈ ਉਹ ਆਪਾਂ ਬਰਾਬਰ ਜੋੜ ਪਾ ਕੇ ਇਹਨੂੰ ਨੀਵੀਂ।